Amritpal Singh ਉਹਨਾਂ ਦਾ ਜੋ ਵਿਆਹ ਹੈ, ਲਾਵਾਂ ਲੈਂਦੇ ਦੀਆਂ ਤਸਵੀਰਾਂ ਬੀਬੀ ਕਿਰਨਜੀਤ ਕੌਰ ਉਹਨਾਂ ਦੇ ਨਾਲ, Kirandeep Kaur ਉਹਨਾਂ ਦੇ ਨਾਲ ਇਸ ਵੇਲੇ ਸਾਹਮਣੇ ਆਈਆਂ ਨੇ ਔਰ ਐਕਸਕਲੂਸਿਵ ਤਸਵੀਰਾਂ ਜੋ ਨੇ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਹੜੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀਆਂ ਇਸ ਵੇਲੇ ਸਾਹਮਣੇ ਆਈਆਂ ਨੇ। ਤਾਂ Kirandeep Kaur ਉਹਨਾਂ ਦੇ ਨਾਲ, ਯੂਕੇ ਨਿਵਾਸੀ Kirandeep Kaur ਉਹਨਾਂ ਦੇ ਨਾਲ ਅੱਜ ਲਾਵਾਂ ਜੋ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਵੱਲੋਂ ਲਿੱਤੀਆਂ ਗਈਆਂ ਨੇ। ਹਾਲਾਂਕਿ ਗੁਰੂ ਘਰ ਨੂੰ ਲੈ ਕੇ ਵੀ ਸਸਪੈਂਸ ਲਗਾਤਾਰ ਬਰਕਰਾਰ ਸੀ ਕਿ ਕਿਹੜੇ ਗੁਰੂ ਘਰ ਦੇ ਵਿੱਚ ਲਾਵਾਂ ਹੋਣੀਆਂ ਨੇ, ਕਿਉਂਕਿ ਬਹੁਤ ਸਾਰੇ ਮੀਡੀਆ ਦੇ ਅਦਾਰੇ ਜਲੰਧਰ ਦੇ ਵਿੱਚ ਜੋ ਕਿ ਗੁਰਦੁਆਰਾ ਤੀਰ ਸਾਹਿਬ ਹੈ, ਉੱਥੇ ਜਾ ਕੇ ਉਹ ਇੰਤਜ਼ਾਰ ਕਰ ਰਹੇ ਸੀ ਕਿ ਉਸ ਗੁਰੂ ਘਰ ਦੇ ਵਿੱਚ ਭਾਈ ਅੰਮ੍ਰਿਤਪਾਲ ਹੋਣੀ ਜੋ ਨੇ ਉਹ ਜਾ ਕੇ ਲਾਵਾਂ ਲੈਣਗੇ। ਪਰ ਬਹੁਤ ਸਾਦੇ ਤਰੀਕੇ ਦੇ ਨਾਲ ਵਿਆਹ ਜੋ ਹੈ ਉਹ ਰੱਖਿਆ ਗਿਆ ਸੀ। ਜੋ ਉਹਨਾਂ ਦੇ ਕਰੀਬੀ ਸੀ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਬਹੁਤ ਸਾਦੇ ਤਰੀਕੇ ਦੇ ਨਾਲ ਅੱਜ ਇਹ ਵਿਆਹ ਰੱਖਿਆ ਗਿਆ ਹੈ, ਕਿਸੇ ਮਹਿਮਾਨ ਨੂੰ ਨਹੀਂ ਬੁਲਾਇਆ ਗਿਆ। ਚਾਰ ਜੀ ਜੋ ਨੇ ਉਹ ਖਾਸ ਤੌਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਘਰ ਤੋਂ ਹੋਣਗੇ ਔਰ ਚਾਰ ਜੀ ਹੀ ਜਿਹੜੇ ਨੇ ਉਹ ਬੀਬੀ Kirandeep Kaur ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੋਣਗੇ। ਤਾਂ ਸਾਦੇ ਤਰੀਕੇ ਦੇ ਨਾਲ ਹੀ ਇਹ ਜੋ ਵਿਆਹ ਸੀ ਉਹ ਰੱਖਿਆ ਗਿਆ ਸੀ ਔਰ ਉਸ ਦੀਆਂ ਹੁਣ ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਜੋ ਨੇ ਤੁਸੀਂ ਉਹ ਵੇਖ ਸਕਦੇ ਹੋ pro punjab tv ਦੇ ਉੱਤੇ ਇਸ ਵੇਲੇ ਨਜ਼ਰ ਆ ਰਹੀਆਂ ਨੇ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਕੇਸਰੀ ਰੰਗ ਦਾ ਜੋ ਬਾਣਾ ਹੈ ਉਹਨਾਂ ਨੇ ਪਾਇਆ ਹੋਇਆ ਹੈ ਔਰ ਨਾਲ ਹੀ ਉਸੇ ਕੇਸਰੀ ਰੰਗ ਦੇ ਲਿਬਾਸ ਦੇ ਵਿੱਚ ਬੀਬੀ Kirandeep Kaur ਹੋਣੀ ਵੀ ਜੋ ਨੇ ਉਹ ਨਜ਼ਰ ਆ ਰਹੇ ਨੇ। ਤਾਂ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰ ਜਿਹੜੀ ਹੈ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਬੀਬੀ Kirandeep Kaur ਹੋਣੀ ਜੋ ਨੇ ਉਹ ਵਿਆਹ ਦੇ ਬੰਧਨ ਦੇ ਵਿੱਚ ਬੰਨ੍ਹ ਚੁੱਕੇ ਨੇ ਔਰ ਨਾਲ ਹੀ ਜੋ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ Kirandeep Kaur ਨਜ਼ਰ ਆ ਰਹੇ ਨੇ। ਬੀਬੀ Kirandeep Kaur ਉਹਨਾਂ ਦੀ ਤਸਵੀਰਾਂ ਵੀ ਤੁਸੀਂ ਵੇਖ ਪਾ ਰਹੇ ਹੋ। ਸਾਡੇ ਨਾਲ ਸਾਡੇ ਸਹਿਯੋਗੀ ਸਿਮਰ ਜੁੜ ਚੁੱਕੇ ਨੇ। ਤਾਂ ਸਿਮਰਜੀਤ, ਕਿਵੇਂ ਅਪਡੇਟ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਸਵੇਰ ਤੋਂ ਹੀ ਉਹਨਾਂ ਦੇ ਚਾਹਣ ਵਾਲੇ ਜਿਹੜੇ ਸੀ ਉਹ ਇੰਤਜ਼ਾਰ ਕਰ ਰਹੇ ਸੀ ਕਿ ਤਸਵੀਰਾਂ ਸਾਹਮਣੇ ਆਉਣ ਔਰ ਗੁਰੂ ਘਰ ਨੂੰ ਲੈ ਕੇ ਵੀ ਸਸਪੈਂਸ ਲਗਾਤਾਰ ਬਰਕਰਾਰ ਰਿਹਾ। ਬੜੇ ਸਾਦੇ ਤਰੀਕੇ ਨਾਲ ਦੱਸਿਆ ਗਿਆ ਕਿ ਵਿਆਹ ਇਹ ਸੰਪੂਰਨ ਹੋਇਆ, ਤਾਂ ਕੀ ਅਪਡੇਟ ਹੈ ਤੁਹਾਡੇ ਕੋਲ?
ਬਿਲਕੁਲ ਗਗਨ, ਸਵੇਰ ਤੋਂ ਹੀ ਜਿਹੜਾ ਆ ਜਦੋਂ ਕੱਲ ਤੋਂ ਖਬਰ ਸਾਹਮਣੇ ਆਉਂਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੋ ਨੇ ਉਹ ਵਿਆਹ ਕਰਵਾ ਰਹੇ ਨੇ, ਆਨੰਦ ਕਾਰਜ ਉਹਨਾਂ ਦੇ ਸੰਪੂਰਨ ਹੋਏ ਨੇ। ਸਭ ਤੋਂ ਪਹਿਲੀਆਂ ਤਸਵੀਰਾਂ ਜਿਹੜੀਆਂ ਆਪਾਂ ਦਿਖਾ ਰਹੇ ਹਾਂ ਸਾਡੇ ਦਰਸ਼ਕਾਂ ਨੂੰ, ਤੇ ਇਸ ਵੇਲੇ ਅਸੀਂ ਫਤਿਹਪੁਰ ਪਿੰਡ ਦੇ ਵਿੱਚ ਮੌਜੂਦ ਹਾਂ। ਫਤਿਹਪੁਰ ਦੋਲਾ ਜਿਹੜਾ ਪਿੰਡ ਹੈ, ਇਹ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਜਿਹੜਾ ਸਹੁਰਾ ਪਿੰਡ ਹੈ ਜਿਹੜਾ ਕਿਹਾ ਜਾ ਰਿਹਾ, ਤੇ ਇਸ ਪਿੰਡ ਦੇ ਵਿੱਚ ਅਸੀਂ ਮੌਜੂਦ ਸੀ, ਸਾਰੇ ਇੱਥੇ ਮੌਜੂਦ ਸੀ। ਪਰ ਜੋ ਪਤਾ ਲੱਗਿਆ ਕਿ ਜੱਲੂਪੁਰ ਖੇੜੇ ਹੀ ਜਿਹੜਾ ਆਨੰਦ ਕਾਰਜ ਹੋਏ ਨੇ। ਜੱਲੂਪੁਰ ਖੇੜੇ ਦੇ ਗੁਰੂ ਘਰ ਦੇ ਵਿੱਚ ਗੁਰਮਤਿ ਮਰਿਆਦਾ ਅਨੁਸਾਰ ਜਿਹੜੇ ਆ ਉਹ ਆਨੰਦ ਕਾਰਜ ਸੰਪੂਰਨ ਹੋਏ ਨੇ ਤੇ ਸਾਰਾ ਜਿਹੜਾ ਲੜਕੀ ਦਾ ਪਰਿਵਾਰ ਹੈ ਸਵੇਰ ਤੋਂ ਹੀ ਜਿਹੜਾ ਉਸ ਪਿੰਡ ਦੇ ਵਿੱਚ ਮੌਜੂਦ ਸੀ। ਹਾਲਾਂਕਿ ਇਸੇ ਪਿੰਡ ਦੇ ਵਿੱਚ ਜਿਹੜਾ ਫਤਿਹਪੁਰ ਦੁੱਲਾ ਪਿੰਡ ਹੈ, ਜਿਸ ਗੁਰੂ ਘਰ ਦੇ ਬਾਹਰ ਅਸੀਂ ਖੜੇ ਹੋਏ ਹਾਂ ਤੇ ਇੱਥੋਂ ਹੀ ਅਪਡੇਟ ਦੇ ਰਹੇ ਸੀ ਸਾਡੇ ਦਰਸ਼ਕਾਂ ਨੂੰ ਸਵੇਰ ਤੋਂ, ਸਵੇਰ ਤੋਂ। ਤੇ ਇੱਥੇ ਜਿਹੜਾ ਪ੍ਰਬੰਧ ਜਿਹੜਾ ਪਕੌੜਿਆਂ ਦਾ ਜਿਉਂ ਦੀ ਤਿਉਂ ਚੱਲ ਰਿਹਾ ਸੀਗਾ, ਜਿਉਂ ਦੀ ਤਿਉਂ ਰਿਸ਼ਤੇਦਾਰ ਵੀ ਇੱਥੇ ਕਈ ਲੋਕ ਜਿਹੜੇ ਇੱਥੇ ਪਿੰਡ ਦੇ ਮੌਜੂਦ ਸੀਗੇ, ਕਈ ਲੋਕ ਇੱਥੇ ਮੌਜੂਦ ਸੀ, ਜਿਸ ਤੋਂ ਲੱਗ ਰਿਹਾ ਸੀ ਕਿ ਸ਼ਾਇਦ ਜਿਹੜਾ ਇੱਥੇ ਆਨੰਦ ਕਾਰਜ ਹੋਣ। ਪਰ ਰਾਤ ਤੋਂ ਹੀ, ਕੱਲ ਤੋਂ ਜੋ ਇਨਪੁਟ ਆ ਰਹੀ ਸੀ, ਕੱਲ ਜਿਹੜੇ ਜਥੇ ਦੇ ਸਿੰਘ ਆ ਉਹਨਾਂ ਦੇ ਨਾਲ ਗੱਲਬਾਤ ਵੀ ਹੋਈ ਸਾਡੀ, ਪਰ ਉਹ ਦੱਸਣ ਤੋਂ ਇਨਕਾਰ ਕਰ ਰਹੇ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜੀ ਜਗ੍ਹਾ ਆ ਉਹ ਤਬਦੀਲ ਜ਼ਰੂਰ ਕੀਤੀ ਗਈ ਹੈ।
ਹੂੰ
ਮੇਰੀ ਕਿਸੇ ਨਾਲ ਗੱਲ ਹੋਈ, ਪਰ ਉਹਨਾਂ ਨੇ ਕਿਹਾ ਕਿ ਅਸੀਂ ਜਗ੍ਹਾ ਜਿਹੜੀ ਹੈ ਉਹ ਨਹੀਂ ਦੱਸ ਸਕਦੇਗੇ। ਹਾਲਾਂਕਿ ਸਾਰੇ ਜਿਹੜਾ ਪਤਾ ਕਰ ਰਹੇ ਸੀ ਕਿ ਕਿੱਥੇ ਆਨੰਦ ਕਾਰਜ ਹੋਣੇ ਆ, ਪਰ ਕਿਸੇ ਨੂੰ ਵੀ ਨਹੀਂ ਪਤਾ ਸੀ, ਕਿਉਂਕਿ ਕੋਈ ਕਹਿ ਰਿਹਾ ਸੀ ਬਾਬਾ ਬਕਾਲਾ, ਕੋਈ ਕਹਿ ਰਿਹਾ ਹੋਰ ਜਗ੍ਹਾ ਬਦਲ ਦਿੱਤੀ ਗਈ ਹੈ, ਪਰ ਕਿਸੇ ਨੂੰ ਵੀ ਪੁਖਤਾ ਇਨਫੋਰਮੇਸ਼ਨ ਨਹੀਂ ਸੀ। ਜੋ ਹੁਣ ਜਿਹੜੀ ਪੁਖਤਾ ਇਨਫੋਰਮੇਸ਼ਨ ਸਾਹਮਣੇ ਆਈ ਹੈ ਕਿ ਜੱਲੂਪੁਰ ਖੇੜੇ ਗੁਰੂ ਘਰ ਦੇ ਵਿੱਚ ਆਨੰਦ ਕਾਰਜ ਦੀ ਰਸਮ ਜਿਹੜੀ ਹੈ ਉਹ ਸੰਪੂਰਨ ਹੋਈ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਹੁਰੀ ਜਿਨ੍ਹਾਂ ਦਾ ਵਿਆਹ ਸੀਗਾ ਅੱਜ, ਸੋ ਉਹ ਜੱਲੂਪੁਰ ਖੇੜੇ ਹੀ ਜਿਹੜਾ ਆ ਆਨੰਦ ਕਾਰਜ ਹੋਏ ਨੇ, ਜਿੱਥੋਂ ਦੇ ਰਹਿਣ ਵਾਲੇ ਨੇ amritpal singh.
ਹੂੰ
ਜੀ
ਬਿਲਕੁਲ, ਤਾਂ ਜਿੱਥੋਂ ਦੇ ਰਹਿਣ ਵਾਲੇ ਨੇ ਉੱਥੇ ਹੀ ਆਨੰਦ ਕਾਰਜ ਹੋਏ ਨੇ ਔਰ ਤਸਵੀਰਾਂ ਦੇ ਵਿੱਚ ਵੀ ਖਾਸ ਤੌਰ ਦੇ ਉੱਤੇ ਸਿਮਰ ਇਹ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਬਹੁਤ ਸਾਦੇ ਢੰਗ ਦੇ ਨਾਲ ਹੀ ਵਿਆਹ ਜਿਹੜਾ ਹੈ ਉਹ ਸੰਪੂਰਨ ਹੋਇਆ। ਉਹ ਜਿਹੜਾ ਲਾਵਾਂ ਵੀ ਜਿਹੜੀਆਂ ਹੋਈਆਂ ਨੇ ਔਰ ਜਿਹੜੇ ਆਪਾਂ ਕੱਲ ਵੀ ਚਰਚਾ ਕਰ ਰਹੇ ਸੀ ਫੋਨ ਦੇ ਉੱਤੇ ਕਿ ਜਿਵੇਂ ਪਤਾ ਚੱਲ ਰਿਹਾ ਹੈ ਕਿ ਬਹੁਤ ਘੱਟ ਪਰਿਵਾਰਕ ਮੈਂਬਰ ਹੀ ਜਿਹੜੇ ਨੇ ਉਹ ਸੱਦੇ ਗਏ ਸੀ, ਕੋਈ ਖਾਸ ਤੌਰ ਦੇ ਉੱਤੇ ਇਸ ਨੂੰ ਹਾਈਲਾਈਟ ਨਹੀਂ ਕੀਤਾ ਗਿਆ ਸੀ। ਬਹੁਤ ਸਾਦੇ ਤਰੀਕੇ ਦੇ ਨਾਲ ਹੀ ਇਸ ਵਿਆਹ ਨੂੰ ਸੰਪੂਰਨ ਕੀਤਾ ਗਿਆ।
ਬਿਲਕੁਲ, ਜਿਸ ਤਰੀਕੇ ਨਾਲ ਤਸਵੀਰਾਂ ਸਾਹਮਣੇ ਆਈਆਂ ਨੇ ਹਨਾ, ਸਾਦੇ ਢੰਗ ਦੇ ਨਾਲ ਜਿਹੜਾ ਪੂਰਾ ਜਿਹੜਾ ਗੁਰਮਤਿ ਮਰਿਆਦਾ ਦੇ ਅਨੁਸਾਰ ਗੁਰੂ ਘਰ ਦੇ ਵਿੱਚ ਲਾਵਾਂ ਲੈ ਕੇ ਜਿਹੜਾ ਵਿਆਹ ਜਿਹੜੇ ਕਾਰਜ ਨੇ ਉਹ ਸੰਪੂਰਨ ਹੋਏ ਨੇ।
ਹੂੰ
ਤੇ ਇੱਕ ਗੱਲ ਖਾਸ ਤੌਰ ਤੇ ਗਗਨ ਤੁਸੀਂ ਦੇਖੀ ਹੋਣੀ ਹੈ, ਜਿਹੜੀ ਤਸਵੀਰ ਹੈ ਅੰਮ੍ਰਿਤਪਾਲ ਸਿੰਘ ਹੋਰਾਂ ਦੀ, ਜਿਹੜੀ ਉਹਨਾਂ ਦੀ ਵਾਈਫ ਨੇ, ਉਹਨਾਂ ਦੀ ਤਸਵੀਰ ਜਿਹੜੀ ਹੈ ਉਹ ਨਹੀਂ ਦਿਖਾਈ ਗਈ ਸੀ, ਕਿਉਂਕਿ ਜਿਹੜੀ ਉਹਨਾਂ ਦੀ ਜਿਹੜੀ ਮੀਡੀਆ ਟੀਮ ਹੈ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ, ਉਹਨਾਂ ਨੇ ਕੱਲ੍ਹ ਤੇ ਕਿਹਾ ਸੀ ਕਿ ਤਸਵੀਰ ਜਿਹੜੀ ਅਸੀਂ ਰਿਲੀਜ਼ ਕਰਾਂਗੇ, ਪਰ ਉਹਨਾਂ ਦੀ ਜਿਹੜੀ ਵਾਈਫ ਦੀ ਤਸਵੀਰ ਆ ਉਹ ਨਹੀਂ ਦਿਖਾਈ ਗਈ।
ਜੀ ਹੂੰ ਹੂੰ
ਤੇ ਇੱਕ ਖਾਸ ਚੀਜ਼ ਜਿਹੜੀ ਦੇਖਣ ਵਾਲੀ ਹੈ ਕਿ ਉਹਨਾਂ ਦੀ ਵਾਈਫ ਤੇ ਜਿਹੜਾ ਸ੍ਰੀ ਸਾਹਿਬ ਪਾਈ ਹੋਈ ਹੈ, ਸ੍ਰੀ ਸਾਹਿਬ ਪਹਿਨਿਆ ਹੋਇਆ, ਭਾਵ ਅੰਮ੍ਰਿਤਧਾਰੀ ਨੇ ਉਹ, ਅੰਮ੍ਰਿਤ ਛਕਿਆ ਹੋਇਆ।
ਹੂੰ ਜੀ ਅੰਮ੍ਰਿਤ ਛਕਿਆ ਹੋਇਆ।
ਇਸ ਗੱਲ ਨੂੰ ਲੈ ਕੇ ਵੀ ਜਿਹੜਾ ਸ਼ੰਕੇ ਸੀਗੇ ਵੀ ਅੰਮ੍ਰਿਤਧਾਰੀ ਨੇ ਜਾਂ ਨਹੀਂ ਨੇ, ਇਹ ਵੀ ਸਵਾਲ ਜਿਹੜੇ ਆ ਮੀਡੀਆ ਦੇ ਵਿੱਚ ਉੱਠ ਰਹੇ ਸੀ, ਕਈ ਮੀਡੀਆ ਕਰਮੀ ਵੀ ਚੁੱਕ ਰਹੇ ਸੀ, ਕਈ ਲੋਕਾਂ ਦੇ ਵਿੱਚ ਵੀ ਇਹ ਸਵਾਲ ਸੀਗਾ, ਕਿਉਂਕਿ ਉਤਸੁਕਤਾ ਜ਼ਰੂਰ ਸੀਗੀ, ਚਾਹੇ ਉਹਨਾਂ ਦੇ ਚਾਹਣ ਵਾਲਿਆਂ 'ਚ ਹੋਵੇ ਚਾਹੇ ਉਹਨਾਂ ਦੇ ਵਿਰੋਧੀਆਂ 'ਚ ਹੋਵੇ, ਉਤਸੁਕਤਾ ਜ਼ਰੂਰ ਸੀ ਜਦੋਂ ਇੱਕ ਪਬਲਿਕ ਫਿਗਰ ਜਾਂ ਕਹਿ ਲਈਏ ਇੱਕ ਪ੍ਰਚਾਰਕ ਜਦੋਂ ਵਿਆਹ ਕਰਵਾਉਣ ਜਾ ਰਿਹਾ।
ਹੂੰ ਹੂੰ
ਸੋ ਉਹ ਵੀ ਇੰਨਾ ਜਿਹੜਾ ਕਹਿ ਲਈਏ ਕਿ ਜੋ ਪਿਛਲੇ ਦਿਨੀ ਲਗਾਤਾਰ ਇੰਨੀ ਚਰਚਾ ਦੇ ਵਿੱਚ ਹੈਗੇ ਨੇ, ਵਾਰਿਸ ਪੰਜਾਬ ਤੋਂ ਲੈ ਕੇ ਦੀਪ ਸਿੱਧੂ ਤੋਂ ਲੈ ਕੇ, ਸੋ ਲੋਕਾਂ 'ਚ ਉਤਸੁਕਤਾ ਜ਼ਰੂਰ ਸੀਗੀ। ਸੋ ਇਸ ਉਤਸੁਕਤਾ ਦੇ ਚੱਲਦਿਆਂ ਇਹ ਵੀ ਜਿਹੜਾ ਸਾਰੇ ਜਾਣਨਾ ਚਾਹੁੰਦੇ ਸੀ ਕਿ ਉਹਨਾਂ ਦੇ ਵਾਈਫ ਕੌਣ ਨੇ, ਕਿੱਥੋਂ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਲੋਕਾਂ ਦੇ ਵਿੱਚ ਜ਼ਰੂਰ ਸੀਗੀਆਂ। ਸੋ ਹੁਣ ਜਦੋਂ ਤਸਵੀਰਾਂ ਸਾਹਮਣੇ ਆਈਆਂ ਨੇ, ਸੋ ਕਿਤੇ ਨਾ ਕਿਤੇ ਲੋਕਾਂ ਨੂੰ ਜ਼ਰੂਰ ਜਿਹੜਾ ਪਤਾ ਲੱਗ ਸਕਿਆ ਕਿ ਵਿਆਹ ਜਿਹੜਾ ਉਹਨਾਂ ਦਾ ਸੰਪੂਰਨ ਹੋ ਗਿਆ ਤੇ ਜਿਹੜੀ ਉਹਨਾਂ ਦੀ ਵਾਈਫ ਦੀ ਤਸਵੀਰ ਵੀ ਹੈ, ਸੋ ਉਹਨਾਂ ਦਾ ਵੀ ਅੰਮ੍ਰਿਤ ਛਕਿਆ ਹੋਇਆ, ਉਹਨਾਂ ਦੀ ਤਸਵੀਰ ਵੀ ਜਿਹੜੀ ਹੈ ਸਾਹਮਣੇ ਆਈ ਹੈ। ਤੇ ਤੁਸੀਂ ਦੇਖਿਆ ਕੇਸ ਕੀ ਜਿਹੜੀ ਉਹਨਾਂ ਦੇ ਸਜਾਈ ਹੋਈ ਹੈ, ਬੇਸ਼ੱਕ ਉਹਨਾਂ ਦਾ ਫੇਸ ਨਹੀਂ ਦਿਖ ਰਿਹਾ ਹੈਗਾ, ਪਰ ਕੇਸ ਕੀ ਉਹਨਾਂ ਦੇ ਸਜਾਈ ਹੋਈ ਹੈ, ਸਿਰ ਤੇ ਚੁੰਨੀ ਲਈ ਹੋਈ ਹੈ, ਪੂਰਾ ਗੁਰਮਤਿ ਮਰਿਆਦਾ ਅਨੁਸਾਰ ਜਿਹੜਾ ਆਨੰਦ ਕਾਰਜ ਸੰਪੂਰਨ ਹੋਏ ਨੇ।
ਹੂੰ
ਜੀ
ਬਿਲਕੁਲ, ਤਾਂ ਬਹੁਤ ਬਹੁਤ ਧੰਨਵਾਦ ਸਿਮਰ, ਤਮਾਮ ਜਾਣਕਾਰੀ ਦੇ ਵਿੱਚ ਸਾਂਝ ਪਾਉਣ ਦੇ ਲਈ। ਤੁਹਾਡੇ ਤੋਂ ਅਸੀਂ ਹੋਰ ਵੀ ਅਪਡੇਟ ਜਿਹੜੀ ਆ ਉਹ ਲੈਂਦੇ ਰਵਾਂਗੇ। ਤਾਂ ਸਿਮਰਜੀਤ ਸਿੰਘ ਸਾਡੇ ਸਹਿਯੋਗੀ ਜੋ ਨੇ, ਉਹ ਇਸ ਵੇਲੇ ਜਾਣਕਾਰੀ ਦੇ ਰਹੇ ਸੀ ਕਿ ਭਾਈ amritpal singh ਉਹਨਾਂ ਦਾ ਜੋ ਵਿਆਹ ਹੋਇਆ ਹੈ, ਇਹ ਖਾਸ ਤੌਰ ਦੇ ਉੱਤੇ ਉਹਨਾਂ ਦੇ ਹੀ ਜਿਸ ਥਾਂ ਦੇ ਉੱਤੇ, ਜਿਸ ਪਿੰਡ ਦੇ ਵਿੱਚ ਉਹ ਰਹਿੰਦੇ ਨੇ, ਉਸ ਪਿੰਡ ਦੇ ਵਿੱਚ ਹੀ ਕੀਤਾ ਗਿਆ ਹੈ। ਤਾਂ ਉਸੇ ਥਾਂ ਦੀਆਂ ਤਸਵੀਰਾਂ ਜੋ ਨੇ ਉਹ ਨਿਕਲ ਕੇ ਸਾਹਮਣੇ ਆਈਆਂ ਨੇ। ਤਾਂ ਵੱਡੀ ਅਪਡੇਟ ਇਸ ਵੇਲੇ ਤੁਹਾਨੂੰ ਦੇ ਰਹੇ ਹਾਂ ਕਿ bhai amritpal singh ਉਹਨਾਂ ਦਾ ਵਿਆਹ ਜੋ ਹੈ ਉਹ ਹੋ ਚੁੱਕਿਆ ਹੈ। ਵਿਆਹ ਦੀਆਂ ਤਸਵੀਰਾਂ ਜੋ ਨੇ ਉਹ ਇਸ ਵੇਲੇ ਨਿਕਲ ਕੇ ਸਾਹਮਣੇ ਆਈਆਂ ਨੇ ਔਰ ਨਾਲ ਹੀ ਤੁਸੀਂ ਵੇਖ ਸਕਦੇ ਹੋ ਕਿ ਜਿਵੇਂ ਸਿਮਰਜੀਤ ਵੱਲੋਂ ਅਪਡੇਟ ਦਿੱਤਾ ਜਾ ਰਿਹਾ ਸੀ ਕਿ ਜੋ ਉਹਨਾਂ ਦੇ ਪਤਨੀ ਨੇ, ਉਹਨਾਂ ਨੇ ਕੇਸਗੀ ਬੰਨੀ ਹੋਈ ਹੈ, ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਔਰ ਅੰਮ੍ਰਿਤ ਛਕੇ ਦੀਆਂ ਜਿਹੜੀਆਂ amritpal singh ਉਹਨਾਂ ਦਾ ਜੋ ਵਿਆਹ ਹੈ, ਲਾਵਾਂ ਲੈਂਦੇ ਦੀਆਂ ਤਸਵੀਰਾਂ ਬੀਬੀ ਕਿਰਨਜੀਤ ਕੌਰ ਉਹਨਾਂ ਦੇ ਨਾਲ, kirandeep kaur ਉਹਨਾਂ ਦੇ ਨਾਲ ਇਸ ਵੇਲੇ ਸਾਹਮਣੇ ਆਈਆਂ ਨੇ ਔਰ ਐਕਸਕਲੂਸਿਵ ਤਸਵੀਰਾਂ ਜੋ ਨੇ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਹੜੀਆਂ ਕਿ bhai amritpal singh ਉਹਨਾਂ ਦੀਆਂ ਇਸ ਵੇਲੇ ਸਾਹਮਣੇ ਆਈਆਂ ਨੇ। ਤਾਂ kirandeep kaur ਉਹਨਾਂ ਦੇ ਨਾਲ, ਯੂਕੇ ਨਿਵਾਸੀ kirandeep kaur ਉਹਨਾਂ ਦੇ ਨਾਲ ਅੱਜ ਲਾਵਾਂ ਜੋ ਨੇ ਉਹ bhai amritpal singh ਉਹਨਾਂ ਦੇ ਵੱਲੋਂ ਲਿੱਤੀਆਂ ਗਈਆਂ ਨੇ। ਹਾਲਾਂਕਿ ਗੁਰੂ ਘਰ ਨੂੰ ਲੈ ਕੇ ਵੀ ਸਸਪੈਂਸ ਲਗਾਤਾਰ ਬਰਕਰਾਰ ਸੀ ਕਿ ਕਿਹੜੇ ਗੁਰੂ ਘਰ ਦੇ ਵਿੱਚ ਲਾਵਾਂ ਹੋਣੀਆਂ ਨੇ, ਕਿਉਂਕਿ ਬਹੁਤ ਸਾਰੇ ਮੀਡੀਆ ਦੇ ਅਦਾਰੇ ਜਲੰਧਰ ਦੇ ਵਿੱਚ ਜੋ ਕਿ ਗੁਰਦੁਆਰਾ ਤੀਰ ਸਾਹਿਬ ਹੈ, ਉੱਥੇ ਜਾ ਕੇ ਉਹ ਇੰਤਜ਼ਾਰ ਕਰ ਰਹੇ ਸੀ ਕਿ ਉਸ ਗੁਰੂ ਘਰ ਦੇ ਵਿੱਚ ਭਾਈ ਅੰਮ੍ਰਿਤਪਾਲ ਹੋਣੀ ਜੋ ਨੇ ਉਹ ਜਾ ਕੇ ਲਾਵਾਂ ਲੈਣਗੇ। ਪਰ ਬਹੁਤ ਸਾਦੇ ਤਰੀਕੇ ਦੇ ਨਾਲ ਵਿਆਹ ਜੋ ਹੈ ਉਹ ਰੱਖਿਆ ਗਿਆ ਸੀ। ਜੋ ਉਹਨਾਂ ਦੇ ਕਰੀਬੀ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਬਹੁਤ ਸਾਦੇ ਤਰੀਕੇ ਦੇ ਨਾਲ ਅੱਜ ਇਹ ਵਿਆਹ ਰੱਖਿਆ ਗਿਆ ਹੈ, ਕਿਸੇ ਮਹਿਮਾਨ ਨੂੰ ਨਹੀਂ ਬੁਲਾਇਆ ਗਿਆ। ਚਾਰ ਜੀ ਜੋ ਨੇ ਉਹ ਖਾਸ ਤੌਰ ਦੇ ਉੱਤੇ bhai amritpal singh ਉਹਨਾਂ ਦੇ ਘਰ ਤੋਂ ਹੋਣਗੇ ਔਰ ਚਾਰ ਜੀ ਹੀ ਜਿਹੜੇ ਨੇ ਉਹ ਬੀਬੀ kirandeep kaur ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੋਣਗੇ। ਤਾਂ ਸਾਦੇ ਤਰੀਕੇ ਦੇ ਨਾਲ ਹੀ ਇਹ ਜੋ ਵਿਆਹ ਸੀ ਉਹ ਰੱਖਿਆ ਗਿਆ ਸੀ ਔਰ ਉਸ ਦੀਆਂ ਹੁਣ ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਜੋ ਨੇ ਤੁਸੀਂ ਉਹ ਵੇਖ ਸਕਦੇ ਹੋ pro punjab tv ਦੇ ਉੱਤੇ ਇਸ ਵੇਲੇ ਨਜ਼ਰ ਆ ਰਹੀਆਂ ਨੇ, ਜਿੱਥੇ bhai amritpal singh ਹੋਣੀ ਕੇਸਰੀ ਰੰਗ ਦਾ ਜੋ ਬਾਣਾ ਹੈ ਉਹਨਾਂ ਨੇ ਪਾਇਆ ਹੋਇਆ ਹੈ ਔਰ ਨਾਲ ਹੀ ਉਸੇ ਕੇਸਰੀ ਰੰਗ ਦੇ ਲਿਬਾਸ ਦੇ ਵਿੱਚ ਬੀਬੀ kirandeep kaur ਹੋਣੀ ਵੀ ਜੋ ਨੇ ਉਹ ਨਜ਼ਰ ਆ ਰਹੇ ਨੇ। ਤਾਂ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰ ਜਿਹੜੀ ਹੈ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਬੀਬੀ kirandeep kaur ਹੋਣੀ ਜੋ ਨੇ ਉਹ ਵਿਆਹ ਦੇ ਬੰਧਨ ਦੇ ਵਿੱਚ ਬੰਨ੍ਹ ਚੁੱਕੇ ਨੇ ਔਰ ਨਾਲ ਹੀ ਜੋ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਇਸ ਵੇਲੇ bhai amritpal singh ਉਹਨਾਂ ਦੇ ਨਾਲ kirandeep kaur ਨਜ਼ਰ ਆ ਰਹੇ ਨੇ। ਬੀਬੀ kirandeep kaur ਉਹਨਾਂ ਦੀ ਤਸਵੀਰਾਂ ਵੀ ਤੁਸੀਂ ਵੇਖ ਪਾ ਰਹੇ ਹੋ। ਸਾਡੇ ਨਾਲ ਸਾਡੇ ਸਹਿਯੋਗੀ ਸਿਮਰ ਜੁੜ ਚੁੱਕੇ ਨੇ। ਤਾਂ ਸਿਮਰਜੀਤ, ਕਿਵੇਂ ਅਪਡੇਟ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਸਵੇਰ ਤੋਂ ਹੀ ਉਹਨਾਂ ਦੇ ਚਾਹਣ ਵਾਲੇ ਜਿਹੜੇ ਸੀ ਉਹ ਇੰਤਜ਼ਾਰ ਕਰ ਰਹੇ ਸੀ ਕਿ ਤਸਵੀਰਾਂ ਸਾਹਮਣੇ ਆਉਣ ਔਰ ਗੁਰੂ ਘਰ ਨੂੰ ਲੈ ਕੇ ਵੀ ਸਸਪੈਂਸ ਲਗਾਤਾਰ ਬਰਕਰਾਰ ਰਿਹਾ। ਬੜੇ ਸਾਦੇ ਤਰੀਕੇ ਨਾਲ ਦੱਸਿਆ ਗਿਆ ਕਿ ਵਿਆਹ ਇਹ ਸੰਪੂਰਨ ਹੋਇਆ ਹੈ। ਤਾਂ ਕੀ ਅਪਡੇਟ ਹੈ ਤੁਹਾਡੇ ਕੋਲ?
ਬਿਲਕੁਲ ਗਗਨ, ਸਵੇਰ ਤੋਂ ਹੀ ਜਿਹੜਾ ਆ ਜਦੋਂ ਕੱਲ ਤੋਂ ਖਬਰ ਸਾਹਮਣੇ ਆਉਂਦੀ ਹੈ ਕਿ bhai amritpal singh ਜੋ ਨੇ ਉਹ ਵਿਆਹ ਕਰਵਾ ਰਹੇ ਨੇ, ਆਨੰਦ ਕਾਰਜ ਉਹਨਾਂ ਦੇ ਸੰਪੂਰਨ ਹੋਏ ਨੇ। ਸਭ ਤੋਂ ਪਹਿਲੀਆਂ ਤਸਵੀਰਾਂ ਜਿਹੜੀਆਂ ਆਪਾਂ ਦਿਖਾ ਰਹੇ ਹਾਂ ਸਾਡੇ ਦਰਸ਼ਕਾਂ ਨੂੰ, ਤੇ ਇਸ ਵੇਲੇ ਅਸੀਂ ਫਤਿਹਪੁਰ ਪਿੰਡ ਦੇ ਵਿੱਚ ਮੌਜੂਦ ਹਾਂ। ਫਤਿਹਪੁਰ ਦੋਲਾ ਜਿਹੜਾ ਪਿੰਡ ਹੈ, ਇਹ bhai amritpal singh ਹੋਰਾਂ ਦੇ ਜਿਹੜਾ ਸਹੁਰਾ ਪਿੰਡ ਹੈ ਜਿਹੜਾ ਕਿਹਾ ਜਾ ਰਿਹਾ, ਤੇ ਇਸ ਪਿੰਡ ਦੇ ਵਿੱਚ ਅਸੀਂ ਮੌਜੂਦ ਸੀ, ਸਾਰੇ ਇੱਥੇ ਮੌਜੂਦ ਸੀ। ਪਰ ਜੋ ਪਤਾ ਲੱਗਿਆ ਕਿ ਜੱਲੂਪੁਰ ਖੇੜੇ ਹੀ ਜਿਹੜਾ ਆਨੰਦ ਕਾਰਜ ਹੋਏ ਨੇ। ਜੱਲੂਪੁਰ ਖੇੜੇ ਦੇ ਗੁਰੂ ਘਰ ਦੇ ਵਿੱਚ ਗੁਰਮਤਿ ਮਰਿਆਦਾ ਅਨੁਸਾਰ ਜਿਹੜੇ ਆ ਉਹ ਆਨੰਦ ਕਾਰਜ ਸੰਪੂਰਨ ਹੋਏ ਨੇ ਤੇ ਸਾਰਾ ਜਿਹੜਾ ਲੜਕੀ ਦਾ ਪਰਿਵਾਰ ਹੈ ਸਵੇਰ ਤੋਂ ਹੀ ਜਿਹੜਾ ਉਸ ਪਿੰਡ ਦੇ ਵਿੱਚ ਮੌਜੂਦ ਸੀ। ਹਾਲਾਂਕਿ ਇਸੇ ਪਿੰਡ ਦੇ ਵਿੱਚ ਜਿਹੜਾ ਫਤਿਹਪੁਰ ਦੁੱਲਾ ਪਿੰਡ ਹੈ, ਜਿਸ ਗੁਰੂ ਘਰ ਦੇ ਬਾਹਰ ਅਸੀਂ ਖੜੇ ਹੋਏ ਹਾਂ ਤੇ ਇੱਥੋਂ ਹੀ ਅਪਡੇਟ ਦੇ ਰਹੇ ਸੀ ਸਾਡੇ ਦਰਸ਼ਕਾਂ ਨੂੰ ਸੁਬਾਹ ਤੋਂ, ਸਵੇਰ ਤੋਂ। ਤੇ ਇੱਥੇ ਜਿਹੜਾ ਪ੍ਰਬੰਧ ਜਿਹੜਾ ਪਕੌੜਿਆਂ ਦਾ ਜਿਉਂ ਦੀ ਤਿਉਂ ਚੱਲ ਰਿਹਾ ਸੀਗਾ, ਜਿਉਂ ਦੀ ਤਿਉਂ ਰਿਸ਼ਤੇਦਾਰ ਵੀ ਇੱਥੇ ਕਈ ਲੋਕ ਜਿਹੜੇ ਇੱਥੇ ਪਿੰਡ ਦੇ ਮੌਜੂਦ ਸੀਗੇ, ਕਈ ਲੋਕ ਇੱਥੇ ਮੌਜੂਦ ਸੀ, ਜਿਸ ਤੋਂ ਲੱਗ ਰਿਹਾ ਸੀ ਕਿ ਸ਼ਾਇਦ ਜਿਹੜਾ ਇੱਥੇ ਆਨੰਦ ਕਾਰਜ ਹੋਣ। ਪਰ ਰਾਤ ਤੋਂ ਹੀ, ਕੱਲ ਤੋਂ ਜੋ ਇਨਪੁਟ ਆ ਰਹੀ ਸੀ, ਕੱਲ ਜਿਹੜੇ ਜਥੇ ਦੇ ਸਿੰਘ ਆ ਉਹਨਾਂ ਦੇ ਨਾਲ ਗੱਲਬਾਤ ਵੀ ਹੋਈ ਸਾਡੀ, ਪਰ ਉਹ ਦੱਸਣ ਤੋਂ ਇਨਕਾਰ ਕਰ ਰਹੇ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜੀ ਜਗ੍ਹਾ ਆ ਉਹ ਤਬਦੀਲ ਜ਼ਰੂਰ ਕੀਤੀ ਗਈ ਹੈ।
ਹੂੰ
ਮੇਰੀ ਕਿਸੇ ਨਾਲ ਗੱਲ ਹੋਈ, ਪਰ ਉਹਨਾਂ ਨੇ ਕਿਹਾ ਕਿ ਅਸੀਂ ਜਗ੍ਹਾ ਜਿਹੜੀ ਹੈ ਉਹ ਨਹੀਂ ਦੱਸ ਸਕਦੇਗੇ। ਹਾਲਾਂਕਿ ਸਾਰੇ ਜਿਹੜਾ ਪਤਾ ਕਰ ਰਹੇ ਸੀ ਕਿ ਕਿੱਥੇ ਆਨੰਦ ਕਾਰਜ ਹੋਣੇ ਆ, ਪਰ ਕਿਸੇ ਨੂੰ ਵੀ ਨਹੀਂ ਪਤਾ ਸੀ, ਕਿਉਂਕਿ ਕੋਈ ਕਹਿ ਰਿਹਾ ਸੀ ਬਾਬਾ ਬਕਾਲਾ, ਕੋਈ ਕਹਿ ਰਿਹਾ ਹੋਰ ਜਗ੍ਹਾ ਬਦਲ ਦਿੱਤੀ ਗਈ ਹੈ, ਪਰ ਕਿਸੇ ਨੂੰ ਵੀ ਪੁਖਤਾ ਇਨਫੋਰਮੇਸ਼ਨ ਨਹੀਂ ਸੀ। ਜੋ ਹੁਣ ਜਿਹੜੀ ਪੁਖਤਾ ਇਨਫੋਰਮੇਸ਼ਨ ਸਾਹਮਣੇ ਆਈ ਹੈ ਕਿ ਜੱਲੂਪੁਰ ਖੇੜੇ ਗੁਰੂ ਘਰ ਦੇ ਵਿੱਚ ਆਨੰਦ ਕਾਰਜ ਦੀ ਰਸਮ ਜਿਹੜੀ ਹੈ ਉਹ ਸੰਪੂਰਨ ਹੋਈ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਹੁਰੀ ਜਿਨ੍ਹਾਂ ਦਾ ਵਿਆਹ ਸੀਗਾ ਅੱਜ, ਸੋ ਉਹ ਜੱਲੂਪੁਰ ਖੇੜੇ ਹੀ ਜਿਹੜਾ ਆ ਆਨੰਦ ਕਾਰਜ ਹੋਏ ਨੇ, ਜਿੱਥੋਂ ਦੇ ਰਹਿਣ ਵਾਲੇ ਨੇ amritpal singh.
ਹੂੰ
ਜੀ
ਬਿਲਕੁਲ, ਤਾਂ ਜਿੱਥੋਂ ਦੇ ਰਹਿਣ ਵਾਲੇ ਨੇ ਉੱਥੇ ਹੀ ਆਨੰਦ ਕਾਰਜ ਹੋਏ ਨੇ ਔਰ ਤਸਵੀਰਾਂ ਦੇ ਵਿੱਚ ਵੀ ਖਾਸ ਤੌਰ ਦੇ ਉੱਤੇ ਸਿਮਰ ਇਹ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਬਹੁਤ ਸਾਦੇ ਢੰਗ ਦੇ ਨਾਲ ਹੀ ਵਿਆਹ ਜਿਹੜਾ ਹੈ ਉਹ ਸੰਪੂਰਨ ਹੋਇਆ। ਉਹ ਜਿਹੜਾ ਲਾਵਾਂ ਵੀ ਜਿਹੜੀਆਂ ਹੋਈਆਂ ਨੇ ਔਰ ਜਿਹੜੇ ਆਪਾਂ ਕੱਲ ਵੀ ਚਰਚਾ ਕਰ ਰਹੇ ਸੀ ਫੋਨ ਦੇ ਉੱਤੇ ਕਿ ਜਿਵੇਂ ਪਤਾ ਚੱਲ ਰਿਹਾ ਕਿ ਬਹੁਤ ਘੱਟ ਪਰਿਵਾਰਕ ਮੈਂਬਰ ਹੀ ਜਿਹੜੇ ਨੇ ਉਹ ਸੱਦੇ ਗਏ ਸੀ, ਕੋਈ ਖਾਸ ਤੌਰ ਦੇ ਉੱਤੇ ਇਸ ਨੂੰ ਹਾਈਲਾਈਟ ਨਹੀਂ ਕੀਤਾ ਗਿਆ ਸੀ। ਬਹੁਤ ਸਾਦੇ ਤਰੀਕੇ ਦੇ ਨਾਲ ਹੀ ਇਸ ਵਿਆਹ ਨੂੰ ਸੰਪੂਰਨ ਕੀਤਾ ਗਿਆ।
ਬਿਲਕੁਲ, ਜਿਸ ਤਰੀਕੇ ਨਾਲ ਤਸਵੀਰਾਂ ਸਾਹਮਣੇ ਆਈਆਂ ਨੇ ਹਨਾ, ਸਾਦੇ ਢੰਗ ਦੇ ਨਾਲ ਜਿਹੜਾ ਪੂਰਾ ਜਿਹੜਾ ਗੁਰਮਤਿ ਮਰਿਆਦਾ ਦੇ ਅਨੁਸਾਰ ਗੁਰੂ ਘਰ ਦੇ ਵਿੱਚ ਲਾਵਾਂ ਲੈ ਕੇ ਜਿਹੜਾ ਵਿਆਹ ਜਿਹੜੇ ਕਾਰਜ ਨੇ ਉਹ ਸੰਪੂਰਨ ਹੋਏ ਨੇ।
ਹੂੰ
ਤੇ ਇੱਕ ਗੱਲ ਖਾਸ ਤੌਰ ਤੇ ਗਗਨ ਤੁਸੀਂ ਦੇਖੀ ਹੋਣੀ ਹੈ, ਜਿਹੜੀ ਤਸਵੀਰ ਅੰਮ੍ਰਿਤਪਾਲ ਸਿੰਘ ਹੋਰਾਂ ਦੀ, ਜਿਹੜੀ ਉਹਨਾਂ ਦੀ ਵਾਈਫ ਨੇ, ਉਹਨਾਂ ਦੀ ਤਸਵੀਰ ਜਿਹੜੀ ਹੈ ਉਹ ਨਹੀਂ ਦਿਖਾਈ ਗਈ ਸੀ, ਕਿਉਂਕਿ ਜਿਹੜੀ ਉਹਨਾਂ ਦੀ ਜਿਹੜੀ ਮੀਡੀਆ ਟੀਮ ਹੈ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ, ਉਹਨਾਂ ਨੇ ਕੱਲ੍ਹ ਤੇ ਕਿਹਾ ਸੀ ਕਿ ਤਸਵੀਰ ਜਿਹੜੀ ਅਸੀਂ ਰਿਲੀਜ਼ ਕਰਾਂਗੇ, ਪਰ ਉਹਨਾਂ ਦੀ ਜਿਹੜੀ ਵਾਈਫ ਦੀ ਤਸਵੀਰ ਆ ਉਹ ਨਹੀਂ ਦਿਖਾਈ ਗਈ।
ਜੀ ਹੂੰ ਹੂੰ
ਤੇ ਇੱਕ ਖਾਸ ਚੀਜ਼ ਜਿਹੜੀ ਦੇਖਣ ਵਾਲੀ ਹੈ ਕਿ ਉਹਨਾਂ ਦੀ ਵਾਈਫ ਤੇ ਜਿਹੜਾ ਸ੍ਰੀ ਸਾਹਿਬ ਪਾਈ ਹੋਈ ਹੈ, ਸ੍ਰੀ ਸਾਹਿਬ ਪਹਿਨਿਆ ਹੋਇਆ, ਭਾਵ ਅੰਮ੍ਰਿਤਧਾਰੀ ਨੇ ਉਹ, ਅੰਮ੍ਰਿਤ ਛਕਿਆ ਹੋਇਆ।
ਹੂੰ ਜੀ ਅੰਮ੍ਰਿਤ ਛਕਿਆ ਹੋਇਆ।
ਇਸ ਗੱਲ ਨੂੰ ਲੈ ਕੇ ਵੀ ਜਿਹੜਾ ਸ਼ੰਕੇ ਸੀਗੇ ਵੀ ਅੰਮ੍ਰਿਤਧਾਰੀ ਨੇ ਜਾਂ ਨਹੀਂ ਨੇ, ਇਹ ਵੀ ਸਵਾਲ ਜਿਹੜੇ ਆ ਮੀਡੀਆ ਦੇ ਵਿੱਚ ਉੱਠ ਰਹੇ ਸੀ, ਕਈ ਮੀਡੀਆ ਕਰਮੀ ਵੀ ਚੁੱਕ ਰਹੇ ਸੀ, ਕਈ ਲੋਕਾਂ ਦੇ ਵਿੱਚ ਵੀ ਇਹ ਸਵਾਲ ਸੀਗਾ, ਕਿਉਂਕਿ ਉਤਸੁਕਤਾ ਜ਼ਰੂਰ ਸੀਗੀ, ਚਾਹੇ ਉਹਨਾਂ ਦੇ ਚਾਹਣ ਵਾਲਿਆਂ 'ਚ ਹੋਵੇ ਚਾਹੇ ਉਹਨਾਂ ਦੇ ਵਿਰੋਧੀਆਂ 'ਚ ਹੋਵੇ, ਉਤਸੁਕਤਾ ਜ਼ਰੂਰ ਸੀ ਜਦੋਂ ਇੱਕ ਪਬਲਿਕ ਫਿਗਰ ਜਾਂ ਕਹਿ ਲਈਏ ਇੱਕ ਪ੍ਰਚਾਰਕ ਜਦੋਂ ਵਿਆਹ ਕਰਵਾਉਣ ਜਾ ਰਿਹਾ, ਸੋ ਉਹ ਵੀ ਇੰਨਾ ਜਿਹੜਾ ਕਹਿ ਲਈਏ ਕਿ ਜੋ ਪਿਛਲੇ ਦਿਨੀ ਲਗਾਤਾਰ ਇੰਨੀ ਚਰਚਾ ਦੇ ਵਿੱਚ ਹੈਗੇ ਨੇ, ਵਾਰਿਸ ਪੰਜਾਬ ਤੋਂ ਲੈ ਕੇ ਦੀਪ ਸਿੱਧੂ ਤੋਂ ਲੈ ਕੇ, ਸੋ ਲੋਕਾਂ 'ਚ ਉਤਸੁਕਤਾ ਜ਼ਰੂਰ ਸੀਗੀ।
ਹੂੰ ਹੂੰ
ਸੋ ਇਸ ਉਤਸੁਕਤਾ ਦੇ ਚੱਲਦਿਆਂ ਇਹ ਵੀ ਜਿਹੜਾ ਸਾਰੇ ਜਾਣਨਾ ਚਾਹੁੰਦੇ ਸੀ ਕਿ ਉਹਨਾਂ ਦੇ ਵਾਈਫ ਕੌਣ ਨੇ, ਕਿੱਥੋਂ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਲੋਕਾਂ ਦੇ ਵਿੱਚ ਜ਼ਰੂਰ ਸੀਗੀਆਂ। ਸੋ ਹੁਣ ਜਦੋਂ ਤਸਵੀਰਾਂ ਸਾਹਮਣੇ ਆਈਆਂ ਨੇ, ਸੋ ਕਿਤੇ ਨਾ ਕਿਤੇ ਲੋਕਾਂ ਨੂੰ ਜ਼ਰੂਰ ਜਿਹੜਾ ਪਤਾ ਲੱਗ ਸਕਿਆ ਕਿ ਵਿਆਹ ਜਿਹੜਾ ਉਹਨਾਂ ਦਾ ਸੰਪੂਰਨ ਹੋ ਗਿਆ ਤੇ ਜਿਹੜੀ ਉਹਨਾਂ ਦੀ ਵਾਈਫ ਦੀ ਤਸਵੀਰ ਵੀ ਹੈ, ਸੋ ਉਹਨਾਂ ਦਾ ਵੀ ਅੰਮ੍ਰਿਤ ਛਕਿਆ ਹੋਇਆ, ਉਹਨਾਂ ਦੀ ਤਸਵੀਰ ਵੀ ਜਿਹੜੀ ਹੈ ਸਾਹਮਣੇ ਆਈ ਹੈ। ਤੇ ਤੁਸੀਂ ਦੇਖਿਆ ਕੇਸਕੀ ਜਿਹੜੀ ਉਹਨਾਂ ਦੇ ਸਜਾਈ ਹੋਈ ਹੈ, ਬੇਸ਼ੱਕ ਉਹਨਾਂ ਦਾ ਫੇਸ ਨਹੀਂ ਦਿਖ ਰਿਹਾ ਹੈਗਾ, ਪਰ ਕੇਸਕੀ ਉਹਨਾਂ ਦੇ ਸਜਾਈ ਹੋਈ ਹੈ, ਸਿਰ ਤੇ ਚੁੰਨੀ ਲਈ ਹੋਈ ਹੈ, ਪੂਰਾ ਗੁਰਮਤਿ ਮਰਿਆਦਾ ਅਨੁਸਾਰ ਜਿਹੜਾ ਆਨੰਦ ਕਾਰਜ ਸੰਪੂਰਨ ਹੋਏ ਨੇ। ਜੀ
ਬਿਲਕੁਲ, ਤਾਂ ਬਹੁਤ ਬਹੁਤ ਧੰਨਵਾਦ ਸਿਮਰ, ਤਮਾਮ ਜਾਣਕਾਰੀ ਦੇ ਵਿੱਚ ਸਾਂਝ ਪਾਉਣ ਦੇ ਲਈ। ਤੁਹਾਡੇ ਤੋਂ ਅਸੀਂ ਹੋਰ ਵੀ ਅਪਡੇਟ ਜਿਹੜੀ ਆ ਉਹ ਲੈਂਦੇ ਰਵਾਂਗੇ। ਤਾਂ ਸਿਮਰਜੀਤ ਸਿੰਘ ਸਾਡੇ ਸਹਿਯੋਗੀ ਜੋ ਨੇ ਉਹ ਇਸ ਵੇਲੇ ਜਾਣਕਾਰੀ ਦੇ ਰਹੇ ਸੀ ਕਿ ਭਾਈ amritpal singh ਉਹਨਾਂ ਦਾ ਜੋ ਵਿਆਹ ਹੋਇਆ ਹੈ, ਇਹ ਖਾਸ ਤੌਰ ਦੇ ਉੱਤੇ ਉਹਨਾਂ ਦੇ ਹੀ ਜਿਸ ਥਾਂ ਦੇ ਉੱਤੇ, ਜਿਸ ਪਿੰਡ ਦੇ ਵਿੱਚ ਉਹ ਰਹਿੰਦੇ ਨੇ, ਉਸ ਪਿੰਡ ਦੇ ਵਿੱਚ ਹੀ ਕੀਤਾ ਗਿਆ ਹੈ। ਤਾਂ ਉਸੇ ਥਾਂ ਦੀਆਂ ਤਸਵੀਰਾਂ ਜੋ ਨੇ ਉਹ ਨਿਕਲ ਕੇ ਸਾਹਮਣੇ ਆਈਆਂ ਨੇ। ਤਾਂ ਵੱਡੀ ਅਪਡੇਟ ਇਸ ਵੇਲੇ ਤੁਹਾਨੂੰ ਦੇ ਰਹੇ ਹਾਂ ਕਿ bhai amritpal singh ਉਹਨਾਂ ਦਾ ਵਿਆਹ ਜੋ ਹੈ ਉਹ ਹੋ ਚੁੱਕਿਆ ਹੈ। ਵਿਆਹ ਦੀਆਂ ਤਸਵੀਰਾਂ ਜੋ ਨੇ ਉਹ ਇਸ ਵੇਲੇ ਨਿਕਲ ਕੇ ਸਾਹਮਣੇ ਆਈਆਂ ਨੇ ਔਰ ਨਾਲ ਹੀ ਤੁਸੀਂ ਵੇਖ ਸਕਦੇ ਹੋ ਕਿ ਜਿਵੇਂ ਸਿਮਰਜੀਤ ਵੱਲੋਂ ਅਪਡੇਟ ਦਿੱਤਾ ਜਾ ਰਿਹਾ ਸੀ ਕਿ ਜੋ ਉਹਨਾਂ ਦੇ ਪਤਨੀ ਨੇ ਉਹਨਾਂ ਨੇ ਕੇਸਗੀ ਬੰਨੀ ਹੋਈ ਹੈ, ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਔਰ ਅੰਮ੍ਰਿਤ ਛਕੇ ਦੀਆਂ ਜਿਹੜੀਆਂ amritpal singh ਉਹਨਾਂ ਦਾ ਜੋ ਵਿਆਹ ਹੈ, ਲਾਵਾਂ ਲੈਂਦੇ ਦੀਆਂ ਤਸਵੀਰਾਂ ਬੀਬੀ ਕਿਰਨਜੀਤ ਕੌਰ ਉਹਨਾਂ ਦੇ ਨਾਲ, kirandeep kaur ਉਹਨਾਂ ਦੇ ਨਾਲ ਇਸ ਵੇਲੇ ਸਾਹਮਣੇ ਆਈਆਂ ਨੇ ਔਰ ਐਕਸਕਲੂਸਿਵ ਤਸਵੀਰਾਂ ਜੋ ਨੇ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਹੜੀਆਂ ਕਿ bhai amritpal singh ਉਹਨਾਂ ਦੀਆਂ ਇਸ ਵੇਲੇ ਸਾਹਮਣੇ ਆਈਆਂ ਨੇ। ਤਾਂ kirandeep kaur ਉਹਨਾਂ ਦੇ ਨਾਲ, ਯੂਕੇ ਨਿਵਾਸੀ kirandeep kaur ਉਹਨਾਂ ਦੇ ਨਾਲ ਅੱਜ ਲਾਵਾਂ ਜੋ ਨੇ ਉਹ bhai amritpal singh ਉਹਨਾਂ ਦੇ ਵੱਲੋਂ ਲਿੱਤੀਆਂ ਗਈਆਂ ਨੇ। ਹਾਲਾਂਕਿ ਗੁਰੂ ਘਰ ਨੂੰ ਲੈ ਕੇ ਵੀ ਸਸਪੈਂਸ ਲਗਾਤਾਰ ਬਰਕਰਾਰ ਸੀ ਕਿ ਕਿਹੜੇ ਗੁਰੂ ਘਰ ਦੇ ਵਿੱਚ ਲਾਵਾਂ ਹੋਣੀਆਂ ਨੇ, ਕਿਉਂਕਿ ਬਹੁਤ ਸਾਰੇ ਮੀਡੀਆ ਦੇ ਅਦਾਰੇ ਜਲੰਧਰ ਦੇ ਵਿੱਚ ਜੋ ਕਿ ਗੁਰਦੁਆਰਾ ਤੀਰ ਸਾਹਿਬ ਹੈ ਉੱਥੇ ਜਾ ਕੇ ਉਹ ਇੰਤਜ਼ਾਰ ਕਰ ਰਹੇ ਸੀ ਕਿ ਉਸ ਗੁਰੂ ਘਰ ਦੇ ਵਿੱਚ ਭਾਈ ਅੰਮ੍ਰਿਤਪਾਲ ਹੋਣੀ ਜੋ ਨੇ ਉਹ ਜਾ ਕੇ ਲਾਵਾਂ ਲੈਣਗੇ। ਪਰ ਬਹੁਤ ਸਾਦੇ ਤਰੀਕੇ ਦੇ ਨਾਲ ਵਿਆਹ ਜੋ ਹੈ ਉਹ ਰੱਖਿਆ ਗਿਆ ਸੀ। ਜੋ ਉਹਨਾਂ ਦੇ ਕਰੀਬੀ ਸੀ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਬਹੁਤ ਸਾਦੇ ਤਰੀਕੇ ਦੇ ਨਾਲ ਅੱਜ ਇਹ ਵਿਆਹ ਰੱਖਿਆ ਗਿਆ ਹੈ, ਕਿਸੇ ਮਹਿਮਾਨ ਨੂੰ ਨਹੀਂ ਬੁਲਾਇਆ ਗਿਆ। ਚਾਰ ਜੀ ਜੋ ਨੇ ਉਹ ਖਾਸ ਤੌਰ ਦੇ ਉੱਤੇ bhai amritpal singh ਉਹਨਾਂ ਦੇ ਘਰ ਤੋਂ ਹੋਣਗੇ ਔਰ ਚਾਰ ਜੀ ਹੀ ਜਿਹੜੇ ਨੇ ਉਹ ਬੀਬੀ kirandeep kaur ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੋਣਗੇ। ਤਾਂ ਸਾਦੇ ਤਰੀਕੇ ਦੇ ਨਾਲ ਹੀ ਇਹ ਜੋ ਵਿਆਹ ਸੀ ਉਹ ਰੱਖਿਆ ਗਿਆ ਸੀ ਔਰ ਉਸ ਦੀਆਂ ਹੁਣ ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਜੋ ਨੇ ਤੁਸੀਂ ਉਹ ਵੇਖ ਸਕਦੇ ਹੋ pro punjab tv ਦੇ ਉੱਤੇ ਇਸ ਵੇਲੇ ਨਜ਼ਰ ਆ ਰਹੀਆਂ ਨੇ, ਜਿੱਥੇ bhai amritpal singh ਹੋਣੀ ਕੇਸਰੀ ਰੰਗ ਦਾ ਜੋ ਬਾਣਾ ਹੈ ਉਹਨਾਂ ਨੇ ਪਾਇਆ ਹੋਇਆ ਹੈ ਔਰ ਨਾਲ ਹੀ ਉਸੇ ਕੇਸਰੀ ਰੰਗ ਦੇ ਲਿਬਾਸ ਦੇ ਵਿੱਚ ਬੀਬੀ kirandeep kaur ਹੋਣੀ ਵੀ ਜੋ ਨੇ ਉਹ ਨਜ਼ਰ ਆ ਰਹੇ ਨੇ। ਤਾਂ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰ ਜਿਹੜੀ ਹੈ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਬੀਬੀ kirandeep kaur ਹੋਣੀ ਜੋ ਨੇ ਉਹ ਵਿਆਹ ਦੇ ਬੰਧਨ ਦੇ ਵਿੱਚ ਬੰਨ੍ਹ ਚੁੱਕੇ ਨੇ ਔਰ ਨਾਲ ਹੀ ਜੋ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਇਸ ਵੇਲੇ bhai amritpal singh ਉਹਨਾਂ ਦੇ ਨਾਲ kirandeep kaur ਨਜ਼ਰ ਆ ਰਹੇ ਨੇ। ਬੀਬੀ kirandeep kaur ਉਹਨਾਂ ਦੀ ਤਸਵੀਰਾਂ ਵੀ ਤੁਸੀਂ ਵੇਖ ਪਾ ਰਹੇ ਹੋ। ਸਾਡੇ ਨਾਲ ਸਾਡੇ ਸਹਿਯੋਗੀ ਸਿਮਰ ਜੁੜ ਚੁੱਕੇ ਨੇ। ਤਾਂ ਸਿਮਰਜੀਤ, ਕਿਵੇਂ ਅਪਡੇਟ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਸਵੇਰ ਤੋਂ ਹੀ ਉਹਨਾਂ ਦੇ ਚਾਹਣ ਵਾਲੇ ਜਿਹੜੇ ਸੀ ਉਹ ਇੰਤਜ਼ਾਰ ਕਰ ਰਹੇ ਸੀ ਕਿ ਤਸਵੀਰਾਂ ਸਾਹਮਣੇ ਆਉਣ ਔਰ ਗੁਰੂ ਘਰ ਨੂੰ ਲੈ ਕੇ ਵੀ ਸਸਪੈਂਸ ਲਗਾਤਾਰ ਬਰਕਰਾਰ ਰਿਹਾ। ਬੜੇ ਸਾਦੇ ਤਰੀਕੇ ਨਾਲ ਦੱਸਿਆ ਗਿਆ ਕਿ ਵਿਆਹ ਇਹ ਸੰਪੂਰਨ ਹੋਇਆ, ਤਾਂ ਕੀ ਅਪਡੇਟ ਹੈ ਤੁਹਾਡੇ ਕੋਲ?
ਬਿਲਕੁਲ ਗਗਨ, ਸਵੇਰ ਤੋਂ ਹੀ ਜਿਹੜਾ ਆ ਜਦੋਂ ਕੱਲ ਤੋਂ ਖਬਰ ਸਾਹਮਣੇ ਆਉਂਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੋ ਨੇ ਉਹ ਵਿਆਹ ਕਰਵਾ ਰਹੇ ਨੇ, ਆਨੰਦ ਕਾਰਜ ਉਹਨਾਂ ਦੇ ਸੰਪੂਰਨ ਹੋਏ ਨੇ। ਸਭ ਤੋਂ ਪਹਿਲੀਆਂ ਤਸਵੀਰਾਂ ਜਿਹੜੀਆਂ ਆਪਾਂ ਦਿਖਾ ਰਹੇ ਹਾਂ ਸਾਡੇ ਦਰਸ਼ਕਾਂ ਨੂੰ, ਤੇ ਇਸ ਵੇਲੇ ਅਸੀਂ ਫਤਿਹਪੁਰ ਪਿੰਡ ਦੇ ਵਿੱਚ ਮੌਜੂਦ ਹਾਂ। ਫਤਿਹਪੁਰ ਦੋਲਾ ਜਿਹੜਾ ਪਿੰਡ ਹੈ, ਇਹ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਜਿਹੜਾ ਸਹੁਰਾ ਪਿੰਡ ਹੈ ਜਿਹੜਾ ਕਿਹਾ ਜਾ ਰਿਹਾ, ਤੇ ਇਸ ਪਿੰਡ ਦੇ ਵਿੱਚ ਅਸੀਂ ਮੌਜੂਦ ਸੀ, ਸਾਰੇ ਇੱਥੇ ਮੌਜੂਦ ਸੀ। ਪਰ ਜੋ ਪਤਾ ਲੱਗਿਆ ਕਿ ਜੱਲੂਪੁਰ ਖੇੜੇ ਹੀ ਜਿਹੜਾ ਆਨੰਦ ਕਾਰਜ ਹੋਏ ਨੇ।
ਜੀ
ਜੱਲੂਪੁਰ ਖੇੜੇ ਦੇ ਗੁਰੂ ਘਰ ਦੇ ਵਿੱਚ ਗੁਰਮਤਿ ਮਰਿਆਦਾ ਅਨੁਸਾਰ ਜਿਹੜੇ ਆ ਉਹ ਆਨੰਦ ਕਾਰਜ ਸੰਪੂਰਨ ਹੋਏ ਨੇ, ਤੇ ਸਾਰਾ ਜਿਹੜਾ ਲੜਕੀ ਦਾ ਪਰਿਵਾਰ ਹੈ ਸਵੇਰ ਤੋਂ ਹੀ ਜਿਹੜਾ ਉਸ ਪਿੰਡ ਦੇ ਵਿੱਚ ਮੌਜੂਦ ਸੀ। ਹਾਲਾਂਕਿ ਇਸੇ ਪਿੰਡ ਦੇ ਵਿੱਚ ਜਿਹੜਾ ਫਤਿਹਪੁਰ ਦੁੱਲਾ ਪਿੰਡ ਹੈ, ਜਿਸ ਗੁਰੂ ਘਰ ਦੇ ਬਾਹਰ ਅਸੀਂ ਖੜੇ ਹੋਏ ਹਾਂ, ਤੇ ਇੱਥੋਂ ਹੀ ਅਪਡੇਟ ਦੇ ਰਹੇ ਸੀ ਸਾਡੇ ਦਰਸ਼ਕਾਂ ਨੂੰ ਸੁਬਾਹ ਤੋਂ, ਸਵੇਰ ਤੋਂ। ਤੇ ਇੱਥੇ ਜਿਹੜਾ ਪ੍ਰਬੰਧ ਜਿਹੜਾ ਪਕੌੜਿਆਂ ਦਾ ਜਿਉਂ ਦੀ ਤਿਉਂ ਚੱਲ ਰਿਹਾ ਸੀਗਾ, ਜਿਉਂ ਦੀ ਤਿਉਂ ਰਿਸ਼ਤੇਦਾਰ ਵੀ ਇੱਥੇ ਕਈ ਲੋਕ ਜਿਹੜੇ ਇੱਥੇ ਪਿੰਡ ਦੇ ਮੌਜੂਦ ਸੀਗੇ, ਕਈ ਲੋਕ ਇੱਥੇ ਮੌਜੂਦ ਸੀ, ਜਿਸ ਤੋਂ ਲੱਗ ਰਿਹਾ ਸੀ ਕਿ ਸ਼ਾਇਦ ਜਿਹੜਾ ਇੱਥੇ ਆਨੰਦ ਕਾਰਜ ਹੋਣ। ਪਰ ਰਾਤ ਤੋਂ ਹੀ, ਕੱਲ ਤੋਂ ਜੋ ਇਨਪੁਟ ਆ ਰਹੀ ਸੀ, ਕੱਲ ਜਿਹੜੇ ਜਥੇ ਦੇ ਸਿੰਘ ਆ ਉਹਨਾਂ ਦੇ ਨਾਲ ਗੱਲਬਾਤ ਵੀ ਹੋਈ ਸਾਡੀ, ਪਰ ਉਹ ਦੱਸਣ ਤੋਂ ਇਨਕਾਰ ਕਰ ਰਹੇ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜੀ ਜਗ੍ਹਾ ਆ ਉਹ ਤਬਦੀਲ ਜ਼ਰੂਰ ਕੀਤੀ ਗਈ ਹੈ।
ਹੂੰ
ਮੇਰੀ ਕਿਸੇ ਨਾਲ ਗੱਲ ਹੋਈ, ਪਰ ਉਹਨਾਂ ਨੇ ਕਿਹਾ ਕਿ ਅਸੀਂ ਜਗ੍ਹਾ ਜਿਹੜੀ ਹੈ ਉਹ ਨਹੀਂ ਦੱਸ ਸਕਦੇਗੇ। ਹਾਲਾਂਕਿ ਸਾਰੇ ਜਿਹੜਾ ਪਤਾ ਕਰ ਰਹੇ ਸੀ ਕਿ ਕਿੱਥੇ ਆਨੰਦ ਕਾਰਜ ਹੋਣੇ ਆ, ਪਰ ਕਿਸੇ ਨੂੰ ਵੀ ਨਹੀਂ ਪਤਾ ਸੀ, ਕਿਉਂਕਿ ਕੋਈ ਕਹਿ ਰਿਹਾ ਸੀ ਬਾਬਾ ਬਕਾਲਾ, ਕੋਈ ਕਹਿ ਰਿਹਾ ਹੋਰ ਜਗ੍ਹਾ ਬਦਲ ਦਿੱਤੀ ਗਈ ਹੈ, ਪਰ ਕਿਸੇ ਨੂੰ ਵੀ ਪੁਖਤਾ ਇਨਫੋਰਮੇਸ਼ਨ ਨਹੀਂ ਸੀ। ਜੋ ਹੁਣ ਜਿਹੜੀ ਪੁਖਤਾ ਇਨਫੋਰਮੇਸ਼ਨ ਸਾਹਮਣੇ ਆਈ ਹੈ ਕਿ ਜੱਲੂਪੁਰ ਖੇੜੇ ਗੁਰੂ ਘਰ ਦੇ ਵਿੱਚ ਆਨੰਦ ਕਾਰਜ ਦੀ ਰਸਮ ਜਿਹੜੀ ਹੈ ਉਹ ਸੰਪੂਰਨ ਹੋਈ ਹੈ, ਤੇ ਭਾਈ ਅੰਮ੍ਰਿਤਪਾਲ ਸਿੰਘ ਹੁਰੀ ਜਿਨ੍ਹਾਂ ਦਾ ਵਿਆਹ ਸੀਗਾ ਅੱਜ, ਸੋ ਉਹ ਜੱਲੂਪੁਰ ਖੇੜੇ ਹੀ ਜਿਹੜਾ ਆ ਆਨੰਦ ਕਾਰਜ ਹੋਏ ਨੇ, ਜਿੱਥੋਂ ਦੇ ਰਹਿਣ ਵਾਲੇ ਨੇ ਅੰਮ੍ਰਿਤਪਾਲ ਸਿੰਘ ਜੀ।
ਹੂੰ ਬਿਲਕੁਲ, ਤਾਂ ਜਿੱਥੋਂ ਦੇ ਰਹਿਣ ਵਾਲੇ ਨੇ ਉੱਥੇ ਹੀ ਆਨੰਦ ਕਾਰਜ ਹੋਏ ਨੇ ਔਰ ਤਸਵੀਰਾਂ ਦੇ ਵਿੱਚ ਵੀ ਖਾਸ ਤੌਰ ਦੇ ਉੱਤੇ ਸਿਮਰ ਇਹ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਬਹੁਤ ਸਾਦੇ ਢੰਗ ਦੇ ਨਾਲ ਹੀ ਵਿਆਹ ਜਿਹੜਾ ਹੈ ਉਹ ਸੰਪੂਰਨ ਹੋਇਆ। ਉਹ ਜਿਹੜਾ ਲਾਵਾਂ ਵੀ ਜਿਹੜੀਆਂ ਹੋਈਆਂ ਨੇ ਔਰ ਜਿਹੜੇ ਆਪਾਂ ਕੱਲ ਵੀ ਚਰਚਾ ਕਰ ਰਹੇ ਸੀ ਫੋਨ ਦੇ ਉੱਤੇ ਕਿ ਜਿਵੇਂ ਪਤਾ ਚੱਲ ਰਿਹਾ ਕਿ ਬਹੁਤ ਘੱਟ ਪਰਿਵਾਰਕ ਮੈਂਬਰ ਹੀ ਜਿਹੜੇ ਨੇ ਉਹ ਸੱਦੇ ਗਏ ਸੀ, ਕੋਈ ਖਾਸ ਤੌਰ ਦੇ ਉੱਤੇ ਇਸ ਨੂੰ ਹਾਈਲਾਈਟ ਨਹੀਂ ਕੀਤਾ ਗਿਆ ਸੀ। ਬਹੁਤ ਸਾਦੇ ਤਰੀਕੇ ਦੇ ਨਾਲ ਹੀ ਇਸ ਵਿਆਹ ਨੂੰ ਸੰਪੂਰਨ ਕੀਤਾ ਗਿਆ।
ਬਿਲਕੁਲ, ਜਿਸ ਤਰੀਕੇ ਨਾਲ ਤਸਵੀਰਾਂ ਸਾਹਮਣੇ ਆਈਆਂ ਨੇ ਹਨਾ, ਸਾਦੇ ਢੰਗ ਦੇ ਨਾਲ ਜਿਹੜਾ ਪੂਰਾ ਜਿਹੜਾ ਗੁਰਮਤਿ ਮਰਿਆਦਾ ਦੇ ਅਨੁਸਾਰ ਗੁਰੂ ਘਰ ਦੇ ਵਿੱਚ ਲਾਵਾਂ ਲੈ ਕੇ ਜਿਹੜਾ ਵਿਆਹ ਜਿਹੜੇ ਕਾਰਜ ਨੇ ਉਹ ਸੰਪੂਰਨ ਹੋਏ ਨੇ।
ਹੂੰ
ਤੇ ਇੱਕ ਗੱਲ ਖਾਸ ਤੌਰ ਤੇ ਗਗਨ ਤੁਸੀਂ ਦੇਖੀ ਹੋਣੀ ਹੈ, ਜਿਹੜੀ ਤਸਵੀਰ ਹੈ ਅੰਮ੍ਰਿਤਪਾਲ ਸਿੰਘ ਹੋਰਾਂ ਦੀ, ਜਿਹੜੀ ਉਹਨਾਂ ਦੀ ਵਾਈਫ ਨੇ, ਉਹਨਾਂ ਦੀ ਤਸਵੀਰ ਜਿਹੜੀ ਹੈ ਉਹ ਨਹੀਂ ਦਿਖਾਈ ਗਈ ਸੀ, ਕਿਉਂਕਿ ਜਿਹੜੀ ਉਹਨਾਂ ਦੀ ਜਿਹੜੀ ਮੀਡੀਆ ਟੀਮ ਹੈ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ, ਉਹਨਾਂ ਨੇ ਕੱਲ ਤੋਂ ਹੀ ਕਿਹਾ ਸੀ ਕਿ ਤਸਵੀਰ ਜਿਹੜੀ ਅਸੀਂ ਰਿਲੀਜ਼ ਕਰਾਂਗੇ, ਪਰ ਉਹਨਾਂ ਦੀ ਜਿਹੜੀ ਵਾਈਫ ਦੀ ਤਸਵੀਰ ਆ ਉਹ ਨਹੀਂ ਦਿਖਾਈ ਗਈ।
ਜੀ ਹੂੰ ਹੂੰ
ਤੇ ਇੱਕ ਖਾਸ ਚੀਜ਼ ਜਿਹੜੀ ਦੇਖਣ ਵਾਲੀ ਹੈ ਕਿ ਉਹਨਾਂ ਦੀ ਵਾਈਫ ਤੇ ਜਿਹੜਾ ਸ੍ਰੀ ਸਾਹਿਬ ਪਾਈ ਹੋਈ ਹੈ, ਸ੍ਰੀ ਸਾਹਿਬ ਪਹਿਨਿਆ ਹੋਇਆ, ਭਾਵ ਅੰਮ੍ਰਿਤਧਾਰੀ ਨੇ ਉਹ, ਅੰਮ੍ਰਿਤ ਛਕਿਆ ਹੋਇਆ।
ਹੂੰ ਜੀ ਅੰਮ੍ਰਿਤ ਛਕਿਆ ਹੋਇਆ।
ਇਸ ਗੱਲ ਨੂੰ ਲੈ ਕੇ ਵੀ ਜਿਹੜਾ ਸ਼ੰਕੇ ਸੀਗੇ ਵੀ ਅੰਮ੍ਰਿਤਧਾਰੀ ਨੇ ਜਾਂ ਨਹੀਂ ਨੇ, ਇਹ ਵੀ ਸਵਾਲ ਜਿਹੜੇ ਆ ਮੀਡੀਆ ਦੇ ਵਿੱਚ ਉੱਠ ਰਹੇ ਸੀ।
ਹੂੰ ਹੂੰ
ਕਈ ਮੀਡੀਆ ਕਰਮੀ ਵੀ ਚੁੱਕ ਰਹੇ ਸੀ, ਕਈ ਲੋਕਾਂ ਦੇ ਵਿੱਚ ਵੀ ਇਹ ਸਵਾਲ ਸੀਗਾ, ਕਿਉਂਕਿ ਉਤਸੁਕਤਾ ਜ਼ਰੂਰ ਸੀਗੀ, ਚਾਹੇ ਉਹਨਾਂ ਦੇ ਚਾਹਣ ਵਾਲਿਆਂ 'ਚ ਹੋਵੇ, ਚਾਹੇ ਉਹਨਾਂ ਦੇ ਵਿਰੋਧੀਆਂ 'ਚ ਹੋਵੇ, ਉਤਸੁਕਤਾ ਜ਼ਰੂਰ ਸੀ ਜਦੋਂ ਇੱਕ ਪਬਲਿਕ ਫਿਗਰ ਜਾਂ ਕਹਿ ਲਈਏ ਇੱਕ ਪ੍ਰਚਾਰਕ ਜਦੋਂ ਵਿਆਹ ਕਰਵਾਉਣ ਜਾ ਰਿਹਾ। ਸੋ ਉਹ ਵੀ ਇੰਨਾ ਜਿਹੜਾ ਕਹਿ ਲਈਏ ਕਿ ਜੋ ਪਿਛਲੇ ਦਿਨੀ ਲਗਾਤਾਰ ਇੰਨੀ ਚਰਚਾ ਦੇ ਵਿੱਚ ਹੈਗੇ ਨੇ, ਵਾਰਿਸ ਪੰਜਾਬ ਤੋਂ ਲੈ ਕੇ ਦੀਪ ਸਿੱਧੂ ਤੋਂ ਲੈ ਕੇ, ਸੋ ਲੋਕਾਂ 'ਚ ਉਤਸੁਕਤਾ ਜ਼ਰੂਰ ਸੀਗੀ। ਸੋ ਇਸ ਉਤਸੁਕਤਾ ਦੇ ਚੱਲਦਿਆਂ ਇਹ ਵੀ ਜਿਹੜਾ ਸਾਰੇ ਜਾਣਨਾ ਚਾਹੁੰਦੇ ਸੀ ਕਿ ਉਹਨਾਂ ਦੇ ਵਾਈਫ ਕੌਣ ਨੇ, ਕਿੱਥੋਂ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਲੋਕਾਂ ਦੇ ਵਿੱਚ ਜ਼ਰੂਰ ਸੀਗੀਆਂ। ਸੋ ਹੁਣ ਜਦੋਂ ਤਸਵੀਰਾਂ ਸਾਹਮਣੇ ਆਈਆਂ ਨੇ, ਸੋ ਕਿਤੇ ਨਾ ਕਿਤੇ ਲੋਕਾਂ ਨੂੰ ਜ਼ਰੂਰ ਜਿਹੜਾ ਪਤਾ ਲੱਗ ਸਕਿਆ ਕਿ ਵਿਆਹ ਜਿਹੜਾ ਉਹਨਾਂ ਦਾ ਸੰਪੂਰਨ ਹੋ ਗਿਆ ਤੇ ਜਿਹੜੀ ਉਹਨਾਂ ਦੀ ਵਾਈਫ ਦੀ ਤਸਵੀਰ ਵੀ ਹੈ, ਸੋ ਉਹਨਾਂ ਦਾ ਵੀ ਅੰਮ੍ਰਿਤ ਛਕਿਆ ਹੋਇਆ, ਉਹਨਾਂ ਦੀ ਤਸਵੀਰ ਵੀ ਜਿਹੜੀ ਹੈ ਸਾਹਮਣੇ ਆਈ ਹੈ। ਤੇ ਤੁਸੀਂ ਦੇਖਿਆ ਕੇਸਕੀ ਜਿਹੜੀ ਉਹਨਾਂ ਦੇ ਸਜਾਈ ਹੋਈ ਹੈ, ਬੇਸ਼ੱਕ ਉਹਨਾਂ ਦਾ ਫੇਸ ਨਹੀਂ ਦਿਖ ਰਿਹਾ ਹੈਗਾ, ਪਰ ਕੇਸਕੀ ਉਹਨਾਂ ਦੇ ਸਜਾਈ ਹੋਈ ਹੈ, ਸਿਰ ਤੇ ਚੁੰਨੀ ਲਈ ਹੋਈ ਹੈ, ਪੂਰਾ ਗੁਰਮਤਿ ਮਰਿਆਦਾ ਅਨੁਸਾਰ ਜਿਹੜਾ ਆਨੰਦ ਕਾਰਜ ਸੰਪੂਰਨ ਹੋਏ ਨੇ।
ਹੂੰ
ਜੀ।
ਬਿਲਕੁਲ, ਤਾਂ ਬਹੁਤ ਬਹੁਤ।